ਉੱਨੀ ਸੌ ਚੁਰਾਸੀ ਦਿੱਲੀ ਸਿੱਖ ਕਤਲੇਆਮ ਦੇ ਵਿੱਚ ਉਸ ਸਮੇਂ ਦੀ ਹਕੂਮਤ ਤੇ ਹਕੂਮਤ ਦੇ ਨਾਲ ਸੀ ਦਿੱਲੀ ਪੁਲਿਸ, ਜਿਨ੍ਹਾਂ ਨੇ ਮਿਲ ਕੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੇ ਕਤਲ ਕੀਤਾ ਸੀ। ਘਰ ਉਜਾੜੇ ਗਏ ਸੀ, ਧੀਆਂ ਭੈਣਾਂ ਦੀਆਂ ਬਿਪਤਾ ਲੁੱਟੀਆਂ ਗਈਆਂ ਸੀ। ਲੇਕਿਨ ਇਸੇ ਦੌਰਾਨ ਕਈ ਅਜਿਹੇ ਪੁਲਿਸ ਅਫਸਰ ਵੀ ਜਿਨ੍ਹਾਂ ਨੂੰ ਅੱਜ ਵੀ ਮਾਨਵਤਾ ਦੇ ਨਾਮ ਤੇ ਲੋਕ ਯਾਦ ਕਰਦੇ ਨੇ। ਇੱਕ ਆਈਪੀਐਸ ਅਫਸਰ ਜਿਸ ਨੇ ਉਸ ਸਮੇਂ ਦਿੱਲੀ ਸਿੱਖ ਕਤਲੇਆਮ ਦੌਰਾਨ ਕਈ ਸਿੱਖਾਂ ਦੀ ਜ਼ਿੰਦਗੀ ਬਚਾਈ ਸੀ, ਫਰਜ਼ ਤੇ ਇਮਾਨਦਾਰੀ ਦੀ ਮਿਸਾਲ ਦੇ ਤੌਰ ਤੇ ਜਾਣੇ ਜਾਂਦੇ ਨੇ I P S officer Maxwell Pereira. Maxwell Pereira, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੌਰਾਨ ਦਿੱਲੀ ਤੇ ਦੇਸ਼ ਦੇ ਕਈ ਹਿੱਸਿਆਂ ਵਿੱਚ ਸਿੱਖ ਕਤਲੇਆਮ ਦੀਆਂ ਘਟਨਾਵਾਂ ਵਾਪਰੀਆਂ ਸਨ। ਇਸੇ ਦੌਰਾਨ ਹਜ਼ਾਰਾਂ ਨਿਰਦੋਸ਼ ਸਿੱਖਾਂ ਨੂੰ ਸਿਰਫ ਇਸ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਕਿਉਂਕਿ ਇੰਦਰਾ ਗਾਂਧੀ ਦੇ ਕਤਲ ਕਰਨ ਵਾਲੇ ਦੋ ਸਿੱਖ ਨੌਜਵਾਨ ਸਨ ਜੋ ਉਹਨਾਂ ਦੇ ਬਾਡੀਗਾਰਡ ਸਨ। ਇਸ ਮੁਸ਼ਕਲ ਸਮੇਂ ਦਿੱਲੀ ਪੁਲਿਸ ਦੇ ਇੱਕ ਆਈਪੀਐਸ ਅਧਿਕਾਰੀ Maxwell Pereira, ਜਿਨ੍ਹਾਂ ਨੇ ਦੰਗਾਕਾਰੀਆਂ ਦਾ ਬਹਾਦਰੀ ਦੇ ਨਾਲ ਟਾਕਰਾ ਕੀਤਾ ਸੀ ਤੇ ਇੱਕ ਫਰਜ਼ ਤੇ ਇਮਾਨਦਾਰੀ ਦੇ ਤੌਰ ਤੇ ਜਾਣੇ ਜਾਂਦੇ ਨੇ Maxwell Pereira. ਅੱਜ ਤੋਂ ਠੀਕ ਇਕਤਾਲੀ ਵਰ੍ਹੇ ਪਹਿਲਾਂ, ਯਾਨੀ ਇਕੱਤੀ ਅਕਤੂਬਰ ਨੂੰ ਉਦੋਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਦੇਸ਼ ਦੀ ਰਾਜਧਾਨੀ ਦਿੱਲੀ ਅਤੇ ਦੇਸ਼ ਦੇ ਕਈ ਹੋਰ ਹਿੱਸਿਆਂ 'ਚ ਨਵੰਬਰ ਉੱਨੀ ਸੌ ਚੁਰਾਸੀ ਦੌਰਾਨ ਸਿੱਖ ਕਤਲੇਆਮ ਦੀਆਂ ਕਈ ਘਟਨਾਵਾਂ ਵਾਪਰੀਆਂ ਸਨ ਅਤੇ ਹਜ਼ਾਰਾਂ ਨਿਰਦੋਸ਼ ਸਿੱਖਾਂ ਨੂੰ ਸਿਰਫ ਇਸ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਕਿਉਂਕਿ ਇੰਦਰਾ ਗਾਂਧੀ ਦੀ ਹੱਤਿਆ ਕਰਨ ਵਾਲੇ ਦੋ ਸਿੱਖ ਬਾਡੀਗਾਰਡ ਸਨ। ਉਸ ਵੇਲੇ ਕਾਂਗਰਸੀ ਆਗੂ ਅਤੇ ਖਾਸ ਕਰਕੇ ਦਿੱਲੀ ਦੇ ਕਈ ਪੁਲਿਸ ਅਧਿਕਾਰੀ ਵੀ ਕੇਂਦਰ ਦੀ ਸੱਤਾ ਤੇ ਕਾਬਜ਼ ਕਾਂਗਰਸ ਪਾਰਟੀ ਦੀਆਂ ਚਮਚੀਆਂ ਮਾਰਨ ਵਿੱਚ ਰੁੱਝੇ ਹੋਏ ਸਨ। ਇਸ ਲਈ ਉਹ ਹਿੰਸਕ ਭੀੜਾਂ ਨੂੰ ਸਿੱਖਾਂ ਉੱਤੇ ਹਮਲੇ ਕਰਨ ਤੋਂ ਰੋਕ ਹੀ ਨਹੀਂ ਰਹੇ ਸਨ। ਚਸ਼ਮਦੀਦ ਗਵਾਹਾਂ ਅਨੁਸਾਰ ਕਈ ਕਾਂਗਰਸੀ ਆਗੂ ਤਦ ਹਿੰਸਕ ਭੀੜਾਂ ਦੀ ਅਗਵਾਈ ਵੀ ਕਰ ਰਹੇ ਸਨ। ਪਰ ਅਜਿਹੇ ਵਿੱਚ ਦਿੱਲੀ ਪੁਲਿਸ ਦਾ ਇੱਕ ਆਈਪੀਐਸ ਆਫੀਸਰ ਅਜਿਹਾ ਵੀ ਸੀ ਜਿਸ ਨੇ ਸੱਤਾਧਾਰੀਆਂ ਦੀ ਚੰਬਾ ਚਮਚਾਗਿਰੀ ਜਾਂ ਚਾਪਲੂਸੀ ਨਹੀਂ ਕੀਤੀ, ਸਗੋਂ ਦਿੱਲੀ ਦੇ ਇਤਿਹਾਸਕ ਸਿੱਖ ਗੁਰਦੁਆਰਾ ਸਾਹਿਬ ਅਤੇ ਕਈ ਸਿੱਖਾਂ ਨੂੰ ਦੰਗਾਕਾਰੀਆਂ ਦੀਆਂ ਭੀੜਾਂ ਤੋਂ ਵੀ ਬਚਾਇਆ ਸੀ। ਉਹ ਪੁਲਿਸ ਅਧਿਕਾਰੀ ਸਨ Maxwell Pereira, ਜੋ ਆਈਪੀਐਸ ਆਫੀਸਰ ਸਨ ਤੇ ਉਸ ਸਮੇਂ ਉਹ ਦਿੱਲੀ ਦੇ ਵਧੀਕ ਡਿਪਟੀ ਕਮਿਸ਼ਨਰ ਆਫ ਪੁਲਿਸ ਸਨ। ਹਿੰਸਾ ਭੜਕਣ ਸਮੇਂ ਉਹਨਾਂ ਦੇ ਨਾਲ ਸਿਰਫ ਪੱਚੀ ਜਵਾਨ ਸਨ। ਉਦੋਂ ਕੇਵਲ Maxwell Pereira ਕੋਲ ਖੁਦ ਇੱਕ ਨਿੱਕੀ ਜਿਹੀ ਪਿਸਤੌਲ ਸੀ, ਪਰ ਉਹਨਾਂ ਸਾਹਮਣੇ ਦੰਗਾਕਾਰੀਆਂ ਦੀਆਂ ਵੱਡੀਆਂ ਭੀੜਾਂ ਉਹਨਾਂ ਦੇ ਸਾਹਮਣੇ ਸਨ, ਜੋ ਬਿਨਾਂ ਵਜ੍ਹਾ ਪਾਗਲਾਂ ਵਾਂਗ ਸਿੱਖਾਂ ਨੂੰ ਲੱਭ-ਲੱਭ ਕੇ, ਕੋਹ-ਕੋਹ ਕੇ ਮਾਰ ਰਹੀਆਂ ਸਨ।
ਅਜਿਹੇ ਹਾਲਾਤ ਵਿੱਚ Maxwell Pereira ਤੇ ਉਹਨਾਂ ਦੀ ਟੀਮ ਨੇ ਚਾਂਦਨੀ ਚੌਂਕ ਸਥਿਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਨੂੰ ਅੱਗ ਲਾਉਣ ਅਤੇ ਉਸ ਦੀ ਬੇਅਦਬੀ ਕਰਨ ਤੋਂ ਵੀ ਬਚਾਇਆ ਸੀ। ਇੱਥੇ ਹੀ ਪੁਲਿਸ ਦੀ ਇਸ ਟੀਮ ਨੇ ਬਹੁਤ ਸਾਰੇ ਸਿੱਖਾਂ ਦੀ ਜਾਨ ਵੀ ਬਚਾਈ ਸੀ, ਜੋ ਸਾਰੇ ਇਸੇ ਗੁਰੂ ਘਰ ਅੰਦਰ ਪਨਾਹ ਲੈ ਰਹੇ ਸਨ। ਇੱਥੇ ਵਰਣਨਯੋਗ ਹੈ ਕਿ ਉਹ ਗੁਰਦੁਆਰਾ ਸਾਹਿਬ ਉਸੇ ਸਥਾਨ ਉੱਤੇ ਸਥਾਪਿਤ ਕੀਤਾ ਗਿਆ ਹੈ ਜਿੱਥੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ। ਉਸ ਸਮੇਂ ਪੱਤਰਕਾਰ ਸੰਜੇ ਸੂਰੀ ਨੇ ਆਪਣੀ ਪੁਸਤਕ ਉੱਨੀ ਸੌ ਚੁਰਾਸੀ ਦੀ anti Sikh riots and after, ਮਤਲਬ ਉੱਨੀ ਸੌ ਸਿੱਖ ਵਿਰੋਧੀ ਦੰਗੇ ਤੇ ਉਸ ਤੋਂ ਬਾਅਦ ਚ ਬਹਾਦਰ ਆਈਪੀਐਸ ਆਫੀਸਰ Maxwell Pereira ਬਾਰੇ ਕੁਝ ਵੇਰਵੇ ਵੀ ਸਾਂਝੇ ਕੀਤੇ ਸਨ। ਦਿੱਲੀ ਦੇ ਸਿੱਖ ਕਤਲੇਆਮ ਬਾਰੇ ਕੁਸਮ ਲਤਾ ਮਿੱਤਲ ਰਿਪੋਰਟ 'ਚ ਵੀ ਪਰੇਰਾ ਦੀਆਂ ਕਾਫੀ ਸ਼ਲਾਘਾ ਕੀਤੀ ਗਈ ਹੈ। ਇਹ ਇੱਕ ਅਜਿਹਾ ਅਧਿਕਾਰੀ ਸੀ ਜਿਸ ਨੇ ਅਨੇਕ ਸਿੱਖਾਂ ਨੂੰ ਉਹਨਾਂ ਦੇ ਘਰਾਂ ਅੰਦਰ ਸੁਰੱਖਿਆ ਮੁਹੱਈਆ ਕਰਵਾਈ ਸੀ। ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਪੁਲਿਸ ਕਮਿਸ਼ਨਰ ਉਸ ਸਮੇਂ ਦੇ ਨੇ Maxwell Pereira ਨੂੰ ਨਵੇਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਸੁਰੱਖਿਆ ਉੱਤੇ ਨਜ਼ਰ ਰੱਖਣ ਲਈ ਤੀਨ ਮੂਰਤੀ ਭਵਨ ਵਿਖੇ ਸੱਦ ਲਿਆ ਸੀ, ਜਿੱਥੇ ਇੰਦਰਾ ਗਾਂਧੀ ਦੀ ਮ੍ਰਿਤਕ ਦੇਹ ਵੀ ਰੱਖੀ ਗਈ ਸੀ। ਉਧਰੋਂ ਪਰੇਰਾ ਨੂੰ ਵਾਇਰਲੈਸ ਉੱਤੇ ਲਗਾਤਾਰ ਸੰਦੇਸ਼ ਆ ਰਹੇ ਸਨ ਕਿ ਦੇਸ਼ ਦੀ ਰਾਜਧਾਨੀ ਵਿੱਚ ਸਿੱਖਾਂ ਉੱਤੇ ਹਮਲੇ ਹੋ ਰਹੇ ਨੇ। ਅਜਿਹੀ ਹਾਲਤ ਵਿੱਚ Maxwell Pereira ਨੇ ਪੁਲਿਸ ਕਮਿਸ਼ਨਰ ਦਿੱਲੀ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਲਈ ਆਪਣੇ ਇਲਾਕੇ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਨੂੰ ਵੇਖਣਾ ਜ਼ਰੂਰੀ ਹੈ। ਤਦ ਉਹ ਲਾਲ ਕਿਲੇ ਇਲਾਕੇ ਵਿੱਚ ਪੁੱਜੇ ਸਨ। ਉਹਨਾਂ ਆਪਣੇ ਨਾਲ ਸਿਰਫ ਦਸ ਬਾਰਾਂ ਪੁਲਿਸ ਮੁਲਾਜ਼ਮ ਲਏ ਤੇ ਭਗੀਰਥ ਪਲੇਸ ਵੱਲ ਚਲੇ ਗਏ, ਜਿੱਥੇ ਦੰਗਾ ਭੜਕਿਆ ਹੋਇਆ ਸੀ। ਉੱਥੇ ਲੋਕਾਂ ਦੀ ਭੀੜ ਗੁਰਦੁਆਰਾ ਸਾਹਿਬ ਉੱਤੇ ਹਮਲਾ ਕਰਨ ਲਈ ਤਿਆਰ ਸੀ। ਉਧਰ ਬਹੁਤ ਸਾਰੇ ਸਿੱਖ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਕਿਰਪਾਨਾਂ ਲਹਿਰਾ ਕੇ ਭੀੜ ਦਾ ਮੁਕਾਬਲਾ ਕਰਨ ਲਈ ਤਿਆਰ ਸਨ। ਤਦ Maxwell Pereira ਨੇ ਗੁਰਦੁਆਰਾ ਸਾਹਿਬ ਅੰਦਰ ਮੌਜੂਦ ਸਿੱਖਾਂ ਨੂੰ ਸਮਝਾਇਆ ਕਿ ਉਹ ਹਾਲਾਤ ਉੱਤੇ ਕਾਬੂ ਪਾ ਲੈਣਗੇ। ਉਦੋਂ ਲਾਗਲੀਆਂ ਗਲੀਆਂ ਚੋਂ ਬਹੁਤੇ ਸਾਰੇ ਸਿੱਖ ਬਚਾਅ ਲਈ ਗੁਰੂ ਘਰ ਵੱਲ ਨੱਸੇ ਆ ਰਹੇ ਸਨ। ਉੱਥੇ Maxwell Pereira ਨੇ ਤੇ ਉਹਨਾਂ ਦੀ ਟੀਮ ਨੇ ਉਹਨਾਂ ਸਭਨਾਂ ਨੂੰ ਸੁਰੱਖਿਆ ਵੀ ਦਿੱਤੀ ਸੀ। ਫਿਰ ਫਾਊਂਟੇਨ ਚੌਂਕ ਦੀ ਪੁਲਿਸ ਚੌਂਕੀ ਤੋਂ ਹੋਰ ਫੋਰਸ ਵੀ ਸੱਦੀ ਗਈ ਸੀ। ਹਿੰਸਾ ਉੱਤੇ ਉਤਾਰੂ ਭੀੜਾਂ ਗੁਰੂ ਘਰ ਵੱਲ ਵੱਧਦੀਆਂ ਆ ਰਹੀਆਂ ਸਨ। ਉਹਨਾਂ ਸਾਹਮਣੇ ਪੁਲਿਸ ਅਧਿਕਾਰੀ Maxwell Pereira ਤੇ ਉਹਨਾਂ ਨਾਲ ਸਿਰਫ ਕੁਝ ਹੀ ਪੁਲਿਸ ਮੁਲਾਜ਼ਮ ਸਨ। ਉਹਨਾਂ ਨੇ ਹੀ ਮਿਲ ਕੇ ਚਾਂਦਨੀ ਚੌਂਕ ਚੋਂ ਭੀੜ ਖਿੰਡਾਉਣੀ ਸ਼ੁਰੂ ਕਰ ਦਿੱਤੀ। ਉੱਥੇ ਦੰਗਾਕਾਰੀ ਸਿੱਖਾਂ ਦੀਆਂ ਦੁਕਾਨਾਂ ਨੂੰ ਅੱਗ ਲਾ ਰਹੇ ਸਨ। ਤਦ Maxwell Pereira ਨੇ ਦੰਗਾਕਾਰੀਆਂ ਨੂੰ ਵਾਪਸ ਚਲੇ ਜਾਣ ਦੀ ਚੇਤਾਵਨੀ ਦਿੱਤੀ।
ਪੁਲਿਸ ਮੁਲਾਜ਼ਮਾਂ ਕੋਲ ਸਿਰਫ ਡੰਡੇ ਸਨ ਤੇ ਆਪਣੇ ਬਚਾਅ ਲਈ ਸ਼ੀਲਡਾਂ। ਉੱਥੇ ਭੀੜ ਨੂੰ ਖਿੰਡਾਉਣ ਲਈ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਸਨ। ਭੀੜ ਜਦੋਂ ਤਦ ਵੀ ਹੰਗਾਮਾ ਕਰਨ ਤੋਂ ਨਾ ਹਟੀ ਤਾਂ ਫਿਰ Maxwell Pereira ਨੇ ਆਪਣੇ ਰਿਵਾਲਵਰ ਦੀ ਵਰਤੋਂ ਕੀਤੀ ਤੇ ਗੋਲੀਆਂ ਚਲਾਈਆਂ। ਉਹ ਰਿਵਾਲਵਰ ਵੀ ਤਦ ਹੌਲਦਾਰ ਸਤੀਸ਼ ਚੰਦਰਾ ਕੋਲ ਸੀ। ਉਸ ਗੋਲਾਬਾਰੀ ਵਿੱਚ ਇੱਕ ਦੰਗਾਕਾਰੀ ਮਾਰਿਆ ਗਿਆ ਸੀ। ਤਦ ਭੀੜ ਕੁਝ ਡਰ ਲੱਗੀ ਤੇ ਤਦ ਹੀ ਮਾਈਕ੍ਰੋਫੋਨ ਰਾਹੀਂ ਦੰਗਾਕਾਰੀਆਂ ਨੂੰ ਉੱਥੋਂ ਚਲੇ ਜਾਣ ਲਈ ਆਖਿਆ ਗਿਆ। ਉਸ ਤੋਂ ਬਾਅਦ ਭੀੜ ਖਿੰਡ ਗਈ। ਤਦ Maxwell Pereira ਨੇ ਗੋਲੀ ਚਲਾਉਣ ਵਾਲੇ ਪੁਲਿਸ ਦੇ ਜਵਾਨ ਨੂੰ ਦੋ ਸੌ ਰੁਪਏ ਦਾ ਇਨਾਮ ਦੇਣ ਦਾ ਵੀ ਐਲਾਨ ਕੀਤਾ ਸੀ। Maxwell Pereira ਦਾ ਪੂਰਾ ਨਾਮ Maxwell Francis Joseph Pereira Kamath ਹੈ, ਜਿਸ ਨੂੰ ਛੋਟੇ ਨਾਮ ਵਿੱਚ Maxwell Pereira ਆਖਿਆ ਜਾਂਦਾ ਹੈ। ਉਹਨਾਂ ਦਾ ਨਾਂ ਦੇਸ਼ ਦੇ ਚੋਟੀ ਦੇ ਪੁਲਿਸ ਅਧਿਕਾਰੀਆਂ ਵਿੱਚ ਸ਼ੁਮਾਰ ਹੁੰਦਾ ਹੈ। ਉਹਨਾਂ ਨੂੰ ਨੌ ਰਾਸ਼ਟਰੀ ਤੇ ਚਾਰ ਖੇਤਰੀ ਅਵਾਰਡ ਮਿਲ ਚੁੱਕੇ ਹਨ। ਉਹਨਾਂ ਦਾ ਜਨਮ ਤਿੰਨ ਅਕਤੂਬਰ ਉੱਨੀ ਸੌ ਚੁਤਾਲੀ ਨੂੰ ਸਾਬਕਾ ਮਦਰਾਸ ਪ੍ਰੈਜ਼ੀਡੈਂਸੀ, ਹੁਣ ਤਾਮਿਲਨਾਡੂ ਦੇ ਸਲੇਮ ਵਿਖੇ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਂ ਬਰਨਾਰਡ ਪਰੇਰਾ ਤੇ ਮਾਂ ਦਾ ਨਾਮ ਸਟੈਲਾ ਇਲੀਅਨੋਰਾ ਡਸੂਜਾ ਸੀ। Maxwell Pereira ਨੇ ਮੰਗਲੌਰ ਦੇ ਸਟੇਟ ਅਲੋਸੀਅਸ ਸਕੂਲ ਤੋਂ ਮੁੱਢਲੀ ਸਿੱਖਿਆ ਹਾਸਲ ਕੀਤੀ ਸੀ। ਬੰਗਲੌਰ ਯੂਨੀਵਰਸਿਟੀ ਤੋਂ ਉਹਨਾਂ ਨੇ ਉੱਨੀ ਸੌ ਸਤਾਹਠ 'ਚ ਵਕਾਲਤ ਪਾਸ ਕੀਤੀ ਸੀ। ਉੱਨੀ ਸੌ ਸੱਤਰ ਵਿੱਚ ਉਹ ਸਰਕਾਰੀ ਸੇਵਾਵਾਂ ਵਿੱਚ ਆ ਗਏ ਸੀ ਤੇ ਉੱਨੀ ਸੌ ਸੱਤਰ ਇਕਹੱਤਰ ਦੇ ਵਿੱਚ ਉਹ ਬਤੌਰ I P S officer select ਹੋ ਗਏ ਸਨ। ਉਹਨਾਂ ਨੇ ਜ਼ਿਆਦਾਤਰ ਸਮਾਂ ਦਿੱਲੀ ਵਿੱਚ ਹੀ ਬਿਤਾਇਆ। ਉਂਝ ਉਹ ਸਿੱਕਮ ਅਤੇ ਮਿਜ਼ੋਰਮ ਵਿੱਚ ਵੀ ਪੁਲਿਸ ਅਧਿਕਾਰੀ ਵਜੋਂ ਸੇਵਾਵਾਂ ਨਿਭਾ ਚੁੱਕੇ ਹਨ। ਉਂਝ ਤਾਂ ਉਹਨਾਂ ਆਪਣੀ ਸਰਕਾਰੀ ਕਾਲਜ ਕਾਰਜਕਾਲ ਦੌਰਾਨ ਬਹੁਤ ਸਾਰੇ ਕੇਸ ਹੱਲ ਕੀਤੇ ਨੇ, ਪਰ ਉਹ ਨੈਣਾ ਸਾਹਨੀ ਕਤਲਕਾਂਡ ਵਾਲੇ ਤੰਦੂਰ ਕਾਂਡ ਤੋਂ ਜ਼ਿਆਦਾ ਪ੍ਰਸਿੱਧ ਹੋਏ ਸਨ, ਜਿਸ ਵਿੱਚ ਯੂਥ ਕਾਂਗਰਸ ਦੇ ਆਗੂ ਸੁਸ਼ੀਲ ਕੁਮਾਰ ਨੇ ਆਪਣੀ ਗਰਲਫ੍ਰੈਂਡ ਬਣਾ ਪਤਨੀ ਨੈਣਾ ਸਾਹਨੀ ਦਾ ਕਤਲ ਕਰਕੇ ਉਸ ਦੀ ਮ੍ਰਿਤਕ ਦੇਹ ਆਪਣੇ ਰੈਸਟੋਰੈਂਟ ਦੇ ਇੱਕ ਤੰਦੂਰ ਵਿੱਚ ਸਾੜ ਕੇ ਟਿਕਾਣੇ ਲਾਉਣ ਦੀ ਯੋਜਨਾ ਉਲੀਕੀ ਸੀ। ਇੱਥੇ ਵਰਣਨਯੋਗ ਹੈ ਕਿ ਕਿਸੇ ਸਿਆਸੀ ਪਾਰਟੀ ਦੇ ਦਬਾਅ ਹੇਠ ਆ ਕੇ ਉਸ ਦੇ ਇਸ਼ਾਰੇ ਉੱਤੇ ਕਦੇ ਕੰਮ ਨਾ ਕਰਕੇ ਹੀ Maxwell Pereira ਨੂੰ ਕਦੇ ਪੁਲਿਸ ਕਮਿਸ਼ਨਰ ਨਿਯੁਕਤ ਹੀ ਨਹੀਂ ਕੀਤਾ ਗਿਆ ਹੈ। ਉਹ ਏ ਡੀ ਸੀ ਪੀ ਹੀ ਸੇਵਾ ਮੁਕਤ ਹੋਏ ਨੇ। ਜੇ ਉਹ ਵੀ ਮੌਜੂਦਾ ਅਖੌਤੀ ਵੱਡੇ ਅਫਸਰਾਂ ਵਾਂਗ ਜਾਂ ਫਿਰ ਮੁੱਖ ਧਾਰਾ ਦੇ ਮੀਡੀਆ ਵਾਂਗ ਵਿਕ ਜਾਂਦੇ ਤਾਂ ਉਹਨਾਂ ਨੂੰ ਵੀ ਤਰੱਕੀਆਂ ਮਿਲ ਜਾਣੀਆਂ ਸੀ। ਇੰਝ ਹੀ ਇੱਕ ਸੱਚੇ ਮਸੀਹਾ ਦੇ ਰੂਪ ਵਿੱਚ Maxwell Pereira ਨੂੰ ਵੇਖਿਆ ਗਿਆ ਤੇ ਸਮਝਿਆ ਜਾ ਸਕਦਾ। ਭਾਰਤ ਦੇ ਈਸਾਈ ਮਸੀਹੀ ਭਾਈਚਾਰੇ ਨੂੰ Maxwell Pereira ਉੱਤੇ ਬੇਹੱਦ ਮਾਣ ਹੈ। ਅਜਿਹੇ ਅਫਸਰ ਦੀ ਸਿਸਟਮ ਵਿੱਚ ਬਹੁਤ ਹੀ ਲੋੜ ਹੈ ਤਾਂ ਜੋ ਇੱਕ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਪੁਲਿਸ ਦਾ ਮੁੱਖ ਫਰਜ਼ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ ਹੁੰਦਾ ਹੈ। ਪੁਲਿਸ ਦਾ ਫਰਜ਼ ਇਹ ਵੀ ਹੈ ਕਿ ਉਹ ਇਸ ਵਿਸ਼ਵਾਸ ਨੂੰ ਬਣਾ ਕੇ ਰੱਖਣ। ਨਵੇਂ ਅਫਸਰਾਂ ਲਈ Maxwell Pereira ਇੱਕ ਪ੍ਰੇਰਨਾਦਾਇਕ ਸ਼ਖਸੀਅਤ ਹਨ। Maxwell Pereira ਨੂੰ ਉੱਨੀ ਸੌ ਉਨਾਸੀ ਵਿੱਚ Police Medal for Gallantry Award, ਫਿਰ ਉੱਨੀ ਸੌ ਸਤਾਸੀ 'ਚ Police Medal for Meritorious Service ਅਤੇ ਉੱਨੀ ਸੌ ਪਚਾਨਵੇਂ ਵਿੱਚ ਉਹਨਾਂ ਨੂੰ ਪ੍ਰੈਜ਼ੀਡੈਂਟ ਪੁਲਿਸ ਮੈਡਲ ਦੇ ਨਾਲ ਵੀ ਨਵਾਜਿਆ ਜਾ ਚੁੱਕਾ ਹੈ। ਮੈਕਸਵੈਲ ਦੀ ਨੈਣਾ ਸਾਹਨੀ ਤੰਦੂਰ ਕਤਲ ਕਾਂਡ ਨੂੰ ਲੈ ਕੇ ਇੱਕ ਉਹਨਾਂ ਦੀ ਕਿਤਾਬ ਵੀ ਆ ਚੁੱਕੀ ਹੈ। ਲੇਕਿਨ ਫਿਲਹਾਲ ਅਗਰ Maxwell Pereira ਇੱਕ ਆਈ ਪੀ ਐਸ ਅਫਸਰ ਦੀ ਕਹਾਣੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ ਉਹ ਪੰਜਾਬੀ ਜਾਗਰਣ ਦੇ ਪੇਜ ਤੇ ਵੀ ਮਹਿਤਾਬ ਉਦੀਨ ਵੱਲੋਂ ਉਹਨਾਂ ਦੀ ਸ਼ਖਸੀਅਤ ਬਾਰੇ ਲਿਖਿਆ ਗਿਆ। ਹਾਲਾਂਕਿ ਅਗਰ ਤੁਸੀਂ ਗੂਗਲ ਤੇ ਜਾਂ ਯੂਟਿਊਬ ਤੇ Maxwell Pereira search ਕਰੋਗੇ ਤੇ ਲਾਜ਼ਮੀ ਤੌਰ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਬਹਾਦਰੀ ਦੇ ਕਿੱਸੇ ਆਪਣੇ ਆਪ ਹੀ ਤੁਹਾਡੇ ਸਾਹਮਣੇ ਆ ਜਾਣਗੇ। ਚਾਹੇ ਪੱਤਰਕਾਰ sanjay suri ਵੱਲੋਂ ਲਿਖੀ ਕਿਤਾਬ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਹੋਵੇ ਜਾਂ ਉਹਨਾਂ ਵੱਲੋਂ ਖੁਦ ਹੀ ਜਿਹੜੀ ਕਿਤਾਬ ਲਿਖੀ ਗਈ ਹੈ ਤੰਦੂਰ ਕਾਂਡ ਨੂੰ ਲੈ ਕੇ ਉਹ ਹੋਵੇ, ਜਾਂ ਉਹਨਾਂ ਦੀਆਂ ਹੋਰ ਵੀ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਬਾਰੇ ਵਿਸਤਾਰ ਨਾਲ ਜਿਹੜੀ ਜਾਣਕਾਰੀ ਆ ਉਹ ਆਮ ਮਿਲ ਜਾਂਦੀ ਆ। ਇਹ ਅਜਿਹੇ ਅਫਸਰਾਂ ਕਰਕੇ ਹੀ ਮਾਨਵਤਾ ਜਾਂ ਫਰਜ਼ ਜਾਂ ਇਮਾਨਦਾਰੀ ਜਿੰਦਾ ਤੇ ਬਹੁਤ ਸਾਰੇ ਪੁਲਿਸ ਅਫਸਰਾਂ ਵਾਸਤੇ ਇੱਕ ਪ੍ਰੇਰਨਾਦਾਇਕ ਇੱਕ ਉਹ ਹਸਤੀ ਹੈ ਜਿਸ ਨੂੰ ਹਮੇਸ਼ਾ ਹੀ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ ਕਿ ਕਿਵੇਂ Delhi Sikh ਕਤਲੇਆਮ ਦੇ ਦੌਰਾਨ ਕਈ ਪੁਲਿਸ ਵਾਲੇ ਖੁਦ ਹੀ ਦੰਗਾਕਾਰੀਆਂ ਦੇ ਨਾਲ ਮਿਲੇ ਹੋਏ ਸੀ ਤੇ ਉਧਰ ਅਜਿਹੇ ਪੁਲਿਸ ਅਫਸਰ ਵੀ ਸਨ ਜਿਹੜੇ ਸਿੱਖਾਂ ਨੂੰ ਬਚਾ ਰਹੇ ਸਨ। Delhi Sikh ਕਤਲੇਆਮ ਕਿਉਂ ਹੋਇਆ ਉਹ ਸਾਰਿਆਂ ਨੂੰ ਪਤਾ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਦੀ ਹਕੂਮਤ, ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਜਿਨ੍ਹਾਂ ਨੇ ਇੱਕ ਵੱਡੀ ਗਲਤੀ ਕੀਤੀ ਸੀ ਕਿ ਸ਼੍ਰੀ ਦਰਬਾਰ ਸਾਹਿਬ, ਹਰਮੰਦਰ ਸਾਹਿਬ ਅੰਮ੍ਰਿਤਸਰ ਤੇ ਅਕਾਲ ਤਖਤ ਤੇ ਫੌਜਾਂ ਰਾਹੀਂ ਹਮਲਾ ਕਰਵਾਇਆ ਸੀ। ਇਹਨਾਂ ਦਿਨਾਂ ਦੇ ਵਿੱਚ ਹੀ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਸੀ। ਇਸ ਵੱਡੇ ਦੁਖਾਂਤ ਜਿਹਦੇ ਜ਼ਖਮ ਅੱਜ ਵੀ ਅੱਲੇ ਨੇ ਸਿੱਖਾਂ ਤੇ, ਉਹ ਸਿੱਖ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਅੱਸੀ ਫੀਸਦੀ ਕੁਰਬਾਨੀਆਂ ਦਿੱਤੀਆਂ ਸੀ, ਸ਼ਹਾਦਤਾਂ ਦਿੱਤੀਆਂ ਸੀ, ਹੱਸ ਹੱਸ ਕੇ ਫਾਂਸੀ ਦੇ ਰੱਸੇ ਚੁੰਮੇ ਸੀ, ਉਹਨਾਂ ਦੇ ਹੀ ਮੱਕੇ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਉਸ ਰੋਸ ਵਜੋਂ ਹੀ ਇੰਦਰਾ ਗਾਂਧੀ ਦੀ ਸਿਕਿਉਰਿਟੀ ਵਿੱਚ ਤੈਨਾਤ ਦੋ ਸਿੱਖਾਂ ਨੇ ਉਹਨਾਂ ਦਾ ਫਿਰ ਰੋਸੇ ਵਜੋਂ ਜਿਹੜਾ ਵਾ ਕਤਲ ਕਰ ਦਿੱਤਾ ਸੀ। ਤੇ ਫਿਰ ਦਿੱਲੀ ਸਮੇਤ ਪੂਰੇ ਭਾਰਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਚੁਣ-ਚੁਣ ਕੇ ਮਾਰਿਆ ਗਿਆ ਸੀ। ਇਕੱਲੇ ਦਿੱਲੀ ਦੇ ਵਿੱਚ ਹੀ ਤਿੰਨ ਹਜ਼ਾਰ ਤੋਂ ਵੱਧ ਸਿੱਖ ਮਾਰੇ ਗਏ ਸੀ, ਉਹਨਾਂ ਦੇ ਘਰ ਸਾੜੇ ਗਏ ਸੀ, ਕਾਰੋਬਾਰ ਲੁੱਟੇ ਗਏ ਸੀ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀ। ਤੇ ਸਮੁੱਚੇ ਦੇਸ਼ ਨੇ ਇਸ ਵੱਡੇ ਕਤਲੇਆਮ ਨੂੰ ਲੈ ਕੇ ਕਦੇ ਵੀ ਮਾਫੀ ਨਹੀਂ ਮੰਗੀ, ਨਾ ਦੇਸ਼ ਦੀ ਲੋਕ ਸਭਾ ਨੇ, ਨਾ ਦੇਸ਼ ਦੀ ਰਾਜ ਸਭਾ ਨੇ, ਨਾ ਹੀ ਪਾਰਲੀਮੈਂਟ ਨੇ। ਜੇ ਮਾਫੀ ਮੰਗੀ ਜਾਂ ਮੰਗਵਾਈ ਗਈ, ਉਹ ਇਕਲੌਤੇ ਸਿੱਖ ਪ੍ਰਧਾਨ ਮੰਤਰੀ ਡਾਕਟਰ manmohan singh। ਹਾਲਾਂਕਿ ਸਮੁੱਚੀ ਮਾਫੀ ਦੇਸ਼ ਵੱਲੋਂ ਮੰਗਣੀ ਚਾਹੀਦੀ ਸੀ, ਪਾਰਲੀਮੈਂਟ ਵੱਲੋਂ ਮੰਗਣੀ ਚਾਹੀਦੀ ਸੀ। Maxwell Pereira ਦੀ ਹਸਤੀ ਬਾਰੇ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ, ਉਹਦੇ 'ਚ ਇਹੀ ਜ਼ਿਕਰ ਕੀਤਾ ਗਿਆ ਕਿ ਫਰਜ਼ ਤੇ ਇਮਾਨਦਾਰੀ ਦੀ ਮਿਸਾਲ ਸਨ I P S officer Maxwell Pereira. ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।